ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਕਰੇ ਤੁਸੀਂ ਸਾਰੇ ਠੀਕ ਹੋ। ਮੈਂ ਅੱਜ ਪੰਜ ਵੱਜ ਕੇ ਪੰਜ ਮਿੰਟ 'ਤੇ ਉੱਠੀ ਹੈਗੀ। ਕੱਲ੍ਹ ਸਾਰੇ ਕੰਮ ਪੈਂਡਿੰਗ ਰਹਿ ਗਏ ਸੀਗੇ। ਅੱਜ ਮੈਂ ਝਾੜੂ ਪੋਚੇ ਲਾਉਂਦੀ ਹਾਂ, ਨਾਲੇ ਕੱਪੜੇ ਧੋਨੀ ਹੈਗੀ। ਬਸ ਮੈਂ ਹੁਣ ਉੱਠ ਗਈ, ਹੁਣ ਸ਼ੁਰੂ ਕਰਦੀ ਹਾਂ ਸਾਰੇ ਕੰਮ। ਅੱਜ ਇੱਕ ਭੋਗ 'ਤੇ ਜਾਣਾ ਹੈਗਾ। ਉਰੇ ਦੀਦੀ ਨੇ ਆਪਣੇ, ਉਹਨਾਂ ਨੇ ਕਿਹਾ ਸੀ ਮੇਰੇ ਨਾਲ ਚੱਲਿਓ। ਇਹਦੇ ਪਾਪਾ ਜਾਣਗੇ ਹਰਗੁਣ ਦੇ, ਮੈਂ ਅਤੇ ਉਹ ਦੀਦੀ ਨੇ ਉਹਨਾਂ ਦੀ ਬੇਟੀ। ਤਾਂ ਹੀ ਫਿਰ ਮੈਂ ਥੋੜ੍ਹਾ ਜਲਦੀ ਉੱਠ ਗਈ ਵੀ ਕੰਮ ਸਾਰੇ ਖਤਮ ਕਰ ਲਾਂ। ਨੌ ਸਾਢੇ ਨੌ ਬੁਲਾਇਆ ਉਹਨਾਂ ਨੇ। ਹਾਂਜੀ, ਮੈਂ ਰਸੋਈ 'ਚ ਆਈ ਆਪਣੇ ਵਾਸਤੇ ਮੈਂ ਥੋੜ੍ਹਾ ਗਰਮ ਪਾਣੀ ਰੱਖਿਆ। ਮੈਂ ਉੱਪਰ ਗੀਜ਼ਰ ਲਾ ਕੇ ਆਉਂਦੀ ਹਾਂ ਪਹਿਲਾਂ। ਹਾਂਜੀ, ਮੈਂ ਗਰਮ ਪਾਣੀ ਕਰਕੇ ਪੀ ਲਿਆ। ਮੈਂ ਲਾ ਰਹੀ ਹਾਂ ਹੁਣ ਝਾੜੂ। ਹਾਂਜੀ, ਝਾੜੂ ਮੈਂ ਲਾ ਲਿਆ ਸਾਰੇ ਘਰ 'ਚ। ਮੈਂ ਬਣਾਉਂਦੀ ਹਾਂ ਥੋੜ੍ਹੀ ਜਿਹੀ ਚਾਹ, ਹੁਣ ਚਾਹ ਪੀਂਦੀ ਹਾਂ। ਕੱਪੜਿਆਂ ਦੀ ਪਲੈਨਿੰਗ ਮੈਂ ਮਿਸ ਕਰਤੀ ਧੋਣ ਦੀ। ਕੱਪੜੇ ਸਾਰੇ ਈਜੀ 'ਚ ਧੋਣ ਵਾਲੇ ਨੇ, ਫਿਰ ਜੇ ਉਹਨਾਂ ਨੂੰ ਧੋਵਾਂਗੇ ਟਾਈਮ 'ਤੇ ਤਾਰਨਾ ਵੀ ਪਊਗਾ, ਫਿਰ ਧੁੱਪ 'ਚ ਤਾਰੂਗਾ ਕੌਣ ਪਿੱਛੋਂ? ਕੱਲ੍ਹ ਨੂੰ ਹੀ ਧੋ ਲੂੰਗੀ ਹੁਣ ਮੈਂ ਕੱਪੜੇ। ਜਿਹਨੂੰ ਬਾਹਰ ਕੱਢਿਆ ਹੈਗਾ, ਇਹਨੂੰ ਬਸ ਮੇਰੇ ਤੋਂ ਬਿਨਾਂ ਕੁਛ ਨਹੀਂ ਦਿਖਦਾ ਹੁਣ। ਜਾ ਉੱਧਰ ਖੇਲ ਲੈ, ਉੱਧਰ ਖੇਲ ਲੈ, ਉੱਧਰ ਖੇਲ ਲੈ। ਪਾਗਲ ਜਾ, ਗੰਦਾ ਹੋ ਜਾਏਗਾ ਸਾਰਾ, ਪੋਚਾ ਵੀ ਨਹੀਂ ਲੱਗਿਆ। ਬੋਲੋ, ਚਾਹ ਪੀਊਗਾ? ਚਾਹ? ਇਹ ਕੀ ਹੋ ਰਿਹਾ? ਮੈਂ ਨਾ ਇਹਦਾ ਦੁੱਧ ਪਾ ਕੇ ਉਹ ਕੌਲੀ 'ਚ ਰੱਖ ਕੇ ਆਈ ਹਾਂ। ਇਹਦਾ ਧਿਆਨ ਉੱਧਰ ਨਹੀਂ, ਬਸ ਮੇਰੇ 'ਚ ਹੈ ਵੀ ਇਹ ਆਪਣੇ ਵਾਸਤੇ ਕੀ ਸਪੈਸ਼ਲ ਬਣਾ ਰਹੇ ਨੇ। ਹੂੰ, ਹੁਣ ਕਿਉਂ ਉੱਧਰ ਮੂੰਹ ਕਰਿਆ? ਕੀ ਹੈ? ਕੀ ਪੂੰਛ ਜਿਹੀ ਹਿਲਾਈ ਜਾਂਦਾ ਹੈ? ਕੀ ਲੈਣਾ? ਕੀ ਲੈਣਾ? ਚਾਹ ਪੀਣੀ ਹੈ? ਚਾਹ ਪੀਣੀ ਹੈ? ਬੋਲੂ ਜਾ। ਵੀ ਬਣ ਗਈ, ਮੈਂ ਪੀਨੀ ਆ ਪਾ ਕੇ। ਫਿਰ ਅਮਨ ਦੇਖਦੇ ਨਹਾਉਂਦੇ ਨੇ, ਜੇ ਤਾਂ ਠੀਕ ਹੈ, ਨਹੀਂ ਨਹਾਉਣਗੇ ਫਿਰ ਮੈਂ ਪੋਚੇ ਲਾਉਂਦੀ ਹਾਂ। ਜੇ ਅੱਜ ਵੀ ਨਾ ਪੋਚੇ ਲਾਏ, ਬਹੁਤ ਗੰਦਾ ਹੋ ਜਾਊਗਾ ਸਾਰਾ ਘਰ। ਚਾਹ ਮੈਂ ਪਾ ਲਈ। ਆਹ ਮਠਿਆਈ ਕੱਲ੍ਹ ਵਿਆਹ 'ਤੇ ਗਏ ਸੀ, ਉਹਨਾਂ ਨੇ ਦੇਈ ਸੀ, ਘਰ ਬਣਾਈ ਹੈ ਕਹਿੰਦੇ ਸਾਰੀ, ਖਾਣ 'ਚ ਤਾਂ ਟੇਸਟੀ ਹੈਗੀ। ਚਾਹ ਮੈਂ ਪੀ ਲਈ, ਮੈਂ ਕਰਦੀ ਹੁਣ ਆਪਣਾ ਸੂਟ ਪ੍ਰੈਸ। ਹਾਂਜੀ, ਸੂਟ ਮੈਂ ਕਰ ਲਿਆ ਆਪਣਾ ਪ੍ਰੈਸ, ਅਮਨ ਦੇ ਵੀ ਕਰਤੇ। ਹੁਣ ਮੈਂ ਲਾਉਂਦੀ ਹਾਂ ਪੋਚੇ, ਪੋਚੇ ਲਾ ਕੇ ਫਿਰ ਮੈਂ ਨਹਾਉਂਦੀ ਹਾਂ। ਹਾਂਜੀ, ਝਾੜੂ ਪੋਚੇ ਲੱਗ ਗਏ ਨੇ ਸਾਰੇ। ਮੈਂ ਲੱਗੀ ਹੁਣ ਰੋਟੀ ਬਣਾਉਣ। ਨਹਾਉਣ ਜਾ ਰਹੇ ਨੇ, ਉਹ ਕਹਿੰਦੇ ਪਹਿਲਾਂ ਰੋਟੀ ਬਣਾ ਲਓ ਫਿਰ ਨਹਾ ਲਈ। ਮੈਂ ਇਹਨਾਂ ਨੂੰ ਦਿੰਦੀ ਹਾਂ ਰੋਟੀ ਬਣਾ ਕੇ। ਹਾਂਜੀ, ਰੋਟੀ ਮੈਂ ਸਾਰਿਆਂ ਦੀ ਬਣਾਤੀ। ਹੁਣ ਮੈਂ ਧੋਨੀ ਹਾਂ ਭਾਂਡੇ। ਗੁੰਨੂ ਵੀ ਸਕੂਲ 'ਚ ਛੁੱਟੀ ਆ, ਕੱਲ੍ਹ ਫੰਕਸ਼ਨ ਸੀਗਾ, ਅੱਜ ਫਿਰ ਛੁੱਟੀ ਕਰਤੀ।
ਅੱਜ ਰਸੋਈ ਦੀ ਮੈंने ਸਾਰੀ ਸਫਾਈ ਕਰਤੀ, ਭਾਂਡੇ ਵੀ ਧੋਤੇ, ਹੁਣ ਮੈਂ ਹੁੰਦੀ ਹਾਂ ਤਿਆਰ। ਜੀ ਮੈਂ ਨਹਾ ਕੇ ਤਿਆਰ ਹੋ ਗਈ, ਹੁਣ ਮੈਂ ਖਾਣੀ ਇੱਕ ਅੱਧਾ ਫੁਲਕਾ। ਐਵਨ ਨੂੰ ਕਦੋਂ ਦੀ ਉਠਾ ਰਹੀ ਹਾਂ, ਉੱਠੇ ਨਹੀਂ ਰਿਹਾ ਉਹ। ਦੇਖਦੀ ਹਾਂ ਜੇ ਉੱਠ ਗਿਆ ਦੁਬਾਰਾ ਚਾਹ ਪੀ ਲੂਗਾ, ਮੈਂ ਬਣਾ ਦੇਣੀ ਹਾਂ। ਜੀ ਮੈਂ ਰੋਟੀ ਖਾ ਲਈ, ਮੈਂ ਐਵਨ ਵਾਸਤੇ ਚਾਹ ਰੱਖੀ ਹੈ ਥੋੜ੍ਹੀ ਜਿਹੀ, ਅਮਨ ਕਹਿੰਦੇ ਮੈਂ ਵੀ ਪੀ ਲੂੰਗਾ। ਜੀ ਅਸੀਂ ਤਿਆਰ ਹੋ ਗਏ ਹਾਂ, ਹੁਣ ਅਸੀਂ ਚੱਲੇ ਹਾਂ।
ਮੈਂ ਆ ਗਈ ਵੀਰੇ ਕੋਈ ਉਹ ਗੱਡੀ 'ਚ।
ਮੈਂ ਵੀ ਚਲੀ ਗਈ ਆ। ਹਾਂ, ਤੁਰ ਪਈ ਸੀ ਮੈਂ ਤਾਂ। ਅੱਜ ਮੈਨੂੰ ਤਾਂ ਫੋਨ ਆਇਆ ਸੀ ਉਹਦਾ, ਕੁਲਦੀਪ।
ਮੈਂ ਆ ਰਿਹਾ ਪਾਤੜਾਂ ਆ ਗਿਆ, ਮਤਲਬ ਮੈਨੂੰ ਲੋਕੇਸ਼ਨ ਲਾਈ ਤੇ ਉਹ ਤਾਂ ਸਫੈਦੋ ਕਰਨੀ ਦੀ ਚੱਕ ਲਈ, ਮੈਂ ਤਾਂ ਕਰਿਆ ਮੈਂ ਵੀਰੇ ਨੂੰ ਪੁੱਛ।
ਹਰ ਆਦਮੀ 'ਚ ਇੱਕ ਬਦਮਾਸ਼ ਹੁੰਦਾ ਏ।
ਮੈਂ ਇੱਧਰ ਆਉਣ ਰਾਤੀ।
ਤੀਰਥ ਸ਼ਬਦ ਵਿਚਾਰ।
ਭੋਗ ਪੈ ਗਿਆ, ਲੰਗਰ ਪਾਣੀ ਛਕ ਲਿਆ, ਅਸੀਂ ਚੱਲੇ ਹੁਣ ਘਰ ਵਾਪਸ। ਹਾਂਜੀ, ਅਸੀਂ ਆਏ ਹਾਂ ਸਿੱਧੂ ਮੂਸੇਵਾਲੇ ਦੀ ਸਮਾਧ ਤੇ। ਆ ਉਹਨਾਂ ਦਾ ਸਟੈਚੂ ਬਣਾ ਰੱਖਿਆ ਉਰੇ, ਆਪਾਂ ਕਰਵਾਉਂਦੇ ਹਾਂ ਫੋਟੋਆਂ। ਜੇ ਹੁਣ ਆਏ ਹਾਂ ਸਿੱਧੂ ਮੂਸੇਵਾਲੇ ਦੇ ਘਰ, ਚਲੋ ਤੁਹਾਨੂੰ ਦਿਖਾਉਂਦੇ ਹਾਂ।
ਨਾਥ ਯਾਰ।
ਹੂੰ।
ਮੈਂ ਆ ਜਾਣਾ ਵਿੱਚ।
ਚਲੋ ਕੋਈ ਨਾ।
ਕੌਣ ਸੀ ਗੱਡੀ ਕਹਿ ਰਹਾ?
ਹੂੰ, ਕਿੰਨੀਆਂ ਲੱਗੀਆਂ ਹੋਈਆਂ ਨੇ ਨਾ ਗੋਲੀਆਂ। ਆ ਬੁਲਟ ਵੀ ਮੈਨੂੰ ਲੱਗਦਾ ਉਹਦਾ ਹੀ ਆ, ਸਾਰਾ ਸੰਦ ਉਹਦਾ ਹੀ ਆ। ਆ ਜਾ ਮੰਨਤ, ਨਹੀਂ ਆਣਾ।
ਰੁਕੇ ਇੱਕ ਢਾਬੇ ਤੇ, ਇੱਥੇ ਅਮਨ ਕਹਿੰਦੇ ਮੈਨੇ ਚਾਹ ਪੀਣੀ ਆ, ਉਹ ਚਾਹ ਪੀ ਰਹੇ ਨੇਗੇ। ਅਸੀਂ ਕੋਲਡ ਡਰਿੰਕ ਲਈ ਆ, ਕੋਲਡ ਡਰਿੰਕ ਪੀਨੇ ਆ।
ਰਿਹਾ ਸੀ ਦੋ ਸੌ ਢਾਈ ਵਜੇ ਚੱਲ ਪਏ ਤੇ ਆਪਾਂ ਵੀ ਤੇ
Please fasten your seatbelts.
ਨੀਚੇ ਕੀ ਪੁਲ ਬਣ ਰਿਹਾ ਉੱਪਰ?
ਗੱਡੀਆਂ ਠੁੱਕ ਗਈਆਂ ਦੋ ਆਪਸ ਚ, ਹੁਣ ਲੜ ਰਹੇ ਨੇ ਸਾਲੇ, ਜ਼ਿਆਦਾ ਰੋਕਦੇ ਨਹੀਂ।
ਅੱਛਾ,
Please fasten your seatbelts.
ਪਿੱਛੇ ਨੂੰ ਰੱਖ।
ਆ ਕਿਵੇਂ ਬਣਾ ਰੱਖਿਆ ਨਾ ਉੱਪਰ ਪੁਲ ਤੇ। ਲੈ
ਜ਼ਿਆਦਾ ਠੁੱਕ ਗਈ।
ਹੌਲੀ ਹੌਲੀ ਕਰਕੇ
Please fasten your seatbelts.
ਹੁਣ ਖੜ ਕੇ ਆਪਣੀ ਬਹਿਸਬਾਜ਼ੀ ਕਰਨਗੇ।
ਕੁਛ ਨਹੀਂ ਹੋਇਆ।
ਇਹ ਇੰਨੀ ਡੈਕੋਰੇਸ਼ਨ ਜੀ ਕਾਹਤੋਂ ਕਰ ਰੱਖੀ ਇਹਦੀ ਪੁਲ ਦੀ ਨਾ?
ਮੰਤਰੀ ਹੋਰੇ ਰਮਨ ਅਰੋੜਾ
ਫਿਰ ਉਹਦਾ ਕੀ ਹੈ ਇਹਦੇ ਡੈਕੋਰੇਸ਼ਨ ਨਾਲ ਰੌਲਾ?
ਨੰਬਰ ਘਰ ਆ ਉਹਦਾ ਥੱਲੇ
ਅੱਛਾ,
ਆਰਡਰ ਲਾ ਲਾਉਂਦੇ।
ਰੰਗ ਬਰੰਗਾ ਏਰੀਆ।
ਹਾਂ, ਨਹੀਂ ਸੋਹਣਾ ਬਣ ਰਿਹਾ ਊਂ ਤਾਂ, ਐ ਜਿਵੇਂ ਆਪਾਂ ਕੋਈ ਉਹ ਹੁੰਦਾ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਐ ਕਰ ਰੱਖਿਆ
ਹਾਂ।
ਹੈਗਾ ਨਾ ਹਿਸਾਬ ਕਿਤਾਬ ਜਿਹਾ ਕੋਈ।
ਹਮ ਕਰ ਰਹੇ ਡੈਕੋਰੇਸ਼ਨ। ਪਹੁੰਚੇ। ਹਾਂਜੀ ਹਾਂ।
ਅੱਜ ਸਾਰੇ ਕਿਤੇ ਸਿੱਧੂ ਮੂਸੇ ਵਾਲੇ ਫੀਲਿੰਗ ਆ ਰਹੀ ਹੈ ਨਾ।
ਗੱਲਾਂ ਛੋਟੀ ਹਲੇ ਵੀ ਸਿਰੇ ਵਿੱਚ ਪਰਦੇਸਾਂ ਵਾਲੀ ਟੋਟੀ ਤੂੰ ਵਾਹ ਵੀ ਸਾਰੇ ਬਹਿ ਕੇ ਖਾਣ ਰੋਟੀ। ਹੁਣ ਮੇਰੀ ਜ਼ਿੰਦਗੀ 'ਚ ਹੋਰ ਸਿਲਸਿਲੇ ਬਥੇਰੇ, ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ।
ਕੀ ਇਹ ਸੰਗਰੂਰ ਹੈ?
ਪਾਨੇ
ਅੱਛਾ, ਭਵਾਨੀਗੜ੍ਹ।
ਉਹ ਵੀ ਦੌਰ ਸੀ ਜਦੋਂ ਮੈਂ ਛੱਡਿਆ ਪਿਸ਼ੌਰ ਫਿਰ ਕਹਿ।
ਮਸਾਂ ਹੀ ਪਹੁੰਚੇ ਹੈਗੇ।
Please fasten your seatbelts.
Amandeep ਇਹਦੇ ਤੇ ਆਊ। ਠੀਕ ਹੈ।
ਕਿੱਥੇ ਆ? ਬਾਏ।
ਨੰਦ ਬਾਈ ਕਰ ਦੋ। ਬਾਈ।
ਤੇ
ਆ ਜਾਓ, ਥੋੜੀ ਥੋੜੀ ਚਾਹ ਬਣਾ ਲੈਨੇ ਆ।
ਨਹੀਂ ਦੀ ਫੇਰ ਆਵਾਂਗੇ ਕਿਸੇ ਦਿਨ ਵਿਹਲੇ ਟਾਈਮ। ਘਰ ਉਰੇ ਸਜਾਤਾ ਹੈ, ਉਹ ਕੋਈ ਨਹੀਂ ਉਰੇ।
ਪਹੁੰਚ ਗਏ ਘਰ, ਹੁਣ ਦਿਖਾਉਂਦੇ ਆ ਮੋਜੋ। ਮੋਜੋ ਕੀ ਸੀ ਮੋਜੀ? ਮੇਰੇ ਪੁੱਤ ਨੂੰ ਕੱਲਾ ਕਰ ਰੱਖਿਆ। ਬੀਜੀ ਕਿੱਥੇ ਨੇ ਬੀਜੀ? ਹਾਂਜੀ, ਘਰ ਅਸੀਂ ਪਹੁੰਚ ਗਏ ਸੀਗੇ। ਰੋਟੀ ਪਾਣੀ ਉਹ ਸਾਹਮਣੇ ਵਾਲੇ ਦੀਦੀ ਲੈ ਆਏ ਸੀ ਬਣਾ ਕੇ। ਹੈਵਨ ਤੇ ਹਰਗੁਣ ਤਾਂ ਪੀਜ਼ੇ ਬਰਗਰ ਖਾ ਆਏ, ਮੈਂ ਮੈਂ ਹੀ ਖਾਧੀ, ਅਮਨ ਨੇ ਤਾਂ ਖਾਈ ਨਹੀਂ ਰੋਟੀ। ਰੋਟੀ ਖਾ ਕੇ ਬੈਠੇ ਸੀ, ਇੰਨੇ ਇਹਦੇ ਤਾਇਆ ਜੀ ਆ ਗਏ, ਉਹਨਾਂ ਦੇ ਦੋਸਤ ਸੀਗੇ ਨਾਲ, ਉਹਨਾਂ ਨੇ ਸਵੇਰੇ ਟੂਰ ਤੇ ਜਾਣਾ, ਫਿਰ ਉਹ ਇੱਧਰ ਨੂੰ ਆ ਗਏ ਗੇੜਾ ਕੱਢਦੇ ਕੱਢਦੇ। ਬਸ ਹੁਣੇ ਹੁਣੇ ਗਏ ਨੇ, ਮੈਂ ਭਾਂਡੇ ਧੋ ਕੇ ਹੋਈ ਆ ਫ੍ਰੀ। ਦਿਨ ਅੱਜ ਸਾਰਾ ਵਧੀਆ ਰਿਹਾ। ਅੱਜ ਸਿੱਧੂ ਮੂਸੇਵਾਲੇ ਦੇ ਪਿੰਡ ਜਾ ਆਏ, ਉਹਨਾਂ ਦੇ ਪਾਪਾ ਨੂੰ ਮਿਲ ਲਏ, ਉਹਨਾਂ ਦੇ ਛੋਟੇ ਭਰਾ ਨੂੰ। ਮੰਮੀ ਤਾਂ ਉਹਨਾਂ ਦੇ ਮਿਲੇ ਨਹੀਂ ਹੈਗੇ। ਅੰਦਰ ਕੋਈ ਕਹਿੰਦੇ ਸਿੰਗਰ ਆ ਰਿਹਾ ਗੁਲਾਬ ਸਿੱਧੂ, ਉਹਨਾਂ ਨਾਲ ਬੈਠੇ ਸੀ ਉਹਨਾਂ ਦੇ ਤਾਇਆ ਤੇ ਮੰਮੀ। ਵਧੀਆ ਲੱਗਿਆ, ਥੋੜ੍ਹਾ ਦਿਲ ਨੂੰ ਸਕੂਨ ਜਿਹਾ ਮਿਲਿਆ। ਛੋਟਾ ਸਿੱਧੂ ਹੈ ਜਿਹੜਾ ਬੜਾ ਗੋਲੂ ਮੋਲੂ ਜਿਹਾ ਹੈਗਾ। ਪਹਿਲਾਂ ਤਾਂ ਸਾਡੇ ਕੋਲ ਆਉਣ ਨੂੰ ਡਰ ਰਿਹਾ ਸੀ, ਫਿਰ ਹੌਲੀ ਹੌਲੀ ਮਿਕਸਅਪ ਜਿਹਾ ਹੋ ਗਿਆ, ਫਿਰ ਖੇਲਦਾ ਫਿਰੀ ਗਿਆ। ਬੜਾ ਇੰਤਜ਼ਾਰ ਕਰਨਾ ਪਿਆ ਮਿਲਣ ਵਾਸਤੇ, ਚਲੋ ਮਿਲ ਗਏ। ਅੱਧਾ ਪੌਣਾ ਘੰਟਾ ਬੈਠੇ ਰਹੇ ਅਸੀਂ, ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ। ਚਲੋ ਫਿਰ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਕੱਲ੍ਹ ਨੂੰ ਫੇਰ ਮਿਲਦੇ ਹਾਂ। Good night, okay, bye.